ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅਸੀਂ ਡੇਲੀ ਰੂਟੀਨ 'ਚ ਵਰਤਣ ਵਾਲਾ ਸਿੰਕ ਇਹਨੂੰ ਸਾਫ਼ ਕਰਨਾ ਅਸੀਂ ਦੱਸਾਂਗੇ। ਇੱਕ ਲਿਆ ਸੀ ਅਸੀਂ ਸ਼ੈਂਪੂ ਦਾ ਪੈਕਟ ਤੇ ਸ਼ੈਂਪੂ ਨੂੰ ਪਾ ਦੇਵਾਂਗੇ ਤੇ ਆਪਾਂ ਰੋਜ਼ ਇਹਨੂੰ ਸਿੰਕ ਨੂੰ ਸਾਰੀ ਦਿਹਾੜੀ ਆਪਾਂ ਵਰਤਦੇ ਹਾਂ ਤੇ ਇਹ ਗੰਦਗੀ ਜੰਮ ਜਾਂਦੀ ਹੈ, ਜ਼ਿਆਦਾ ਕਲੀਨ ਨਹੀਂ ਰਹਿੰਦਾ ਵੀ ਡੇਲੀ ਸਾਫ਼ ਕਰਨਾ ਪੈਂਦਾ ਹੈ। ਤੇ ਇੱਥੇ ਸ਼ੈਂਪੂ ਪਾ ਦਿੱਤਾ ਸੀ ਅਸੀਂ। ਇੱਕ ਚਮਚਾ ਨਮਕ ਲਵਾਂਗੇ ਤੇ ਨਮਕ ਆਪਾਂ ਸਾਰੇ ਖਿਲਾਰ ਦੇਵਾਂਗੇ। ਇੱਥੇ ਲਿਆ ਸੀ ਅਸੀਂ ਬੇਕਿੰਗ ਪਾਊਡਰ, ਇੱਕ ਚਮਚਾ ਅਸੀਂ ਬੇਕਿੰਗ ਪਾਊਡਰ ਦਾ ਪਾ ਦੇਵਾਂਗੇ। ਤੇ ਥੋੜਾ ਥੋੜਾ ਪਾਣੀ ਉੱਪਰ ਇਹ ਤੇ ਛਿਣਕ ਦੇਵਾਂਗੇ ਤੇ ਆਪਾਂ ਇਹਨੂੰ 5-7 ਮਿੰਟ ਵਾਸਤੇ ਇਸੇ ਤਰ੍ਹਾਂ ਹੀ ਪਏ ਰਹਿਣ ਦੇਵਾਂਗੇ। 5 ਮਿੰਟ ਹੋ ਗਏ ਸੀ, ਹੁਣ ਆਪਾਂ ਇਹਨੂੰ ਕੂਚੇ ਦੇ ਨਾਲ ਇਸ ਤਰ੍ਹਾਂ ਇਹਨੂੰ ਸਾਫ਼ ਕਰ ਦੇਵਾਂਗੇ ਤੇ ਬਹੁਤ ਵਧੀਆ ਇਹ ਕਲੀਨ ਹੋ ਜਾਏਗਾ। ਸਾਰੀਆਂ ਸਾਈਡਾਂ ਤੋਂ ਵੀ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਦੇਵਾਂਗੇ। ਸਿੰਕ ਨੂੰ ਅਸੀਂ 2-3 ਮਿੰਟ ਵਾਸਤੇ ਕੂਚੇ ਨਾਲ ਅਸੀਂ ਇਹਨੂੰ ਸਾਫ਼ ਕਰ ਲਿਆ ਸੀ ਤੇ ਹੁਣ ਅਸੀਂ ਇਹਦੇ ਉੱਪਰ ਪਾਣੀ ਪਾ ਦੇਵਾਂਗੇ। ਪਾਣੀ ਪਾ ਕੇ ਆਪਾਂ ਦੇਖਦੇ ਹਾਂ ਇਹਨੂੰ ਕਲੀਨ ਹੋਇਆ। ਸਿੰਕ ਆਪਣਾ ਬਹੁਤ ਵਧੀਆ ਇਹ ਕਲੀਨ ਹੋ ਗਿਆ। ਤੇ ਅਸੀਂ ਟੂਟੀਆਂ ਵੀ ਨਾਲ ਹੀ ਸਾਫ਼ ਕਰ ਲਈਆਂ ਸੀ। ਸੱਚਮੁੱਚ ਸਾਡਾ ਨਵਾਂ ਨਵਾਂ ਕਲੀਨ ਹੋ ਗਿਆ ਸਿੰਕ, ਬਹੁਤ ਵਧੀਆ ਸਾਫ਼ ਹੋ ਗਿਆ ਆ। ਬਹੁਤ ਵਧੀਆ ਨੁਕਤਾ ਇਹ ਕਾਮਯਾਬ ਹੋਇਆ। ਤੇ ਇੱਧਰ ਆਪਾਂ ਟੂਟੀਆਂ ਵੀ ਸਾਫ਼ ਕਰ ਲਈਆਂ ਸੀ, ਟੂਟੀਆਂ ਵੀ ਐਨ ਨਵੀਆਂ ਹੋ ਗਈਆਂ ਆ। ਤੇ ਬਹੁਤ ਵਧੀਆ ਸਿੰਕ ਦੇ ਵਿੱਚ ਜਿਹੜਾ ਇਸ ਤਰ੍ਹਾਂ ਆਪਾਂ ਥਿੰਦਾ ਜੰਮ ਜਾਂਦਾ ਆ, ਪਾਣੀ ਜੰਮ ਜਾਂਦਾ ਆ, ਬਹੁਤ ਵਧੀਆ ਇਹ ਸਾਫ਼ ਹੋ ਗਿਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।